ਗੱਲ ਕਰਦੇ ਹਾਂ। ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਅੱਜ ਪੰਜਾਬ ਸਰਕਾਰ ਤੇ ਕਈ ਇਲਜ਼ਾਮ ਲਗਾਏ ਨੇ। ਕਿਹਾ ਹੈ ਕੋਰਟ ਕੰਪਲੈਕਸ ਦੇ ਵਿੱਚ ਵਕੀਲ ਸਾਹਿਬਾਨਾਂ ਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਸਾਂਪਲਾ ਸਾਹਿਬ ਦਾ ਜ਼ਬਰਦਸਤੀ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੋਰਟ ਕੰਪਲੈਕਸ ਦੇ ਵਿੱਚ ਇੰਟੈਲੀਜੈਂਸ ਦੇ ਲੋਕ ਗਲਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਧੱਕੇਸ਼ਾਹੀ ਦੀ ਬਾਰ ਕੌਂਸਲ ਨੂੰ ਸ਼ਿਕਾਇਤ ਦਿੱਤੀ ਹੈ। ਜੇ ਹੁਣ ਵਕੀਲ ਸਾਹਿਬਾਨਾਂ ਨੂੰ ਤੰਗ ਕੀਤਾ ਗਿਆ ਤਾਂ ਬੁਰਾ ਨਤੀਜਾ ਹੋਏਗਾ। ਇਸ ਦੇ ਨਾਲ ਹੀ ਇਹ ਗੱਲ ਆਖੀ ਹੈ ਕਿ ਪੰਜਾਬ 'ਚ ਸੰਵਿਧਾਨ ਮੁਤਾਬਕ ਕੰਮ ਹੁੰਦਾ ਹੈ ਜਾਂ ਫਿਰ ਦਿੱਲੀ ਦੇ ਇਸ਼ਾਰੇ ਤੇ, ਡੀਜੀਪੀ ਜਵਾਬ ਦੇਣ। ਪੰਜਾਬ ਸਰਕਾਰ ਦੇ ਕੋਲ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਹੈ। ਇਹ ਗੱਲ ਆਖੀ ਗਈ ਕਿ ਮਜੀਠੀਆ ਦੇ ਖਿਲਾਫ ਸਾਜ਼ਿਸ਼ ਤਹਿਤ ਕਾਰਵਾਈ ਸਰਕਾਰ ਕਰ ਰਹੀ ਹੈ। ਚੀਫ ਵਿਜੀਲੈਂਸ ਅਫਸਰ ਨੇ ਵਾਸੂ ਪਾਠਕ ਨਾਂ ਦੇ ਸ਼ਖਸ ਦੇ ਨਾਲ ਮੀਟਿੰਗ ਕੀਤੀ। ਵਾਸੂ ਪਾਠਕ ਤੋਂ ਵੀ ਹੁਣ ਇੱਕ ਸੌ ਚੌਂਹਠ ਦੇ ਬਿਆਨ ਦਰਜ ਕਰਵਾਏ ਜਾਣਗੇ ਮਜੀਠੀਆ ਦੇ ਖਿਲਾਫ। ਪੰਜਾਬ ਸਰਕਾਰ ਨੇ ਹੁਣ ਜਾਲੀ ਗਵਾਹ ਤੇ ਸਬੂਤ ਬਣਾਉਣ ਦੇ ਲਈ ਪੁਲਿਸ ਅਫਸਰ ਖੜੇ ਕੀਤੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਨੇ ਅੱਜ ਇਹ ਸਵਾਲ ਚੁੱਕੇ ਨੇ ਕਿ ਸਰਕਾਰ ਕੋਲ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਤੇ ਜਾਲੀ ਸਬੂਤ ਪੈਦਾ ਕੀਤੇ ਜਾ ਰਹੇ ਨੇ, ਜਾਲੀ ਗਵਾਹ ਪੈਦਾ ਕੀਤੇ ਜਾ ਰਹੇ ਨੇ। ਸਾਡੇ ਨਾਲ ਇਸ ਸਮੇਂ ਅਰਸ਼ਦੀਪ ਕਲੇਰ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਕਲੇਰ ਸਾਹਿਬ, ਕਿਸ ਤਰੀਕੇ ਦੀ ਜਿਹੜੀ ਪਲੈਨਿੰਗ ਕੀਤੀ ਜਾ ਰਹੀ ਹੈ?
ਜਸਪ੍ਰੀਤ ਜੀ, ਪਿਛਲੇ ਅੱਠ ਸਾਲ ਤੋਂ ਪੰਜਾਬ ਦੇ ਵਿੱਚ ਜਦੋਂ ਲੋਕਾਂ ਨੇ ਆਪਣੇ ਹੱਕਾਂ ਦੀ ਮੰਗ ਕੀਤੀ, ਜਦੋਂ ਸਰਕਾਰ ਤੋਂ ਪੁੱਛਿਆ ਕਿ ਤੁਸੀਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਨੇ ਉਹ ਕਦੋਂ ਪੂਰੇ ਕਰਾਂਗੇ, ਕਾਂਗਰਸ ਤੇ aam aadmi party ਨੇ ਇੱਕੋ ਜਵਾਬ ਤੇ ਅੱਠ ਸਾਲ ਕੱਢਤੇ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂਚ ਚੱਲ ਰਹੀ ਹੈ, ਅਸੀਂ ਫਲਾਣੇ ਲੀਡਰ ਨੂੰ ਸਮਨ ਕੱਢਤਾ। ਇਹ ਪੋਲੀਟੀਕਲ ਵੈਂਡੇਟਾ ਲਗਾਤਾਰ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਬਿਕਰਮ ਮਜੀਠੀਆ ਹੋਣ, ਇਹਨਾਂ ਦੇ ਖਿਲਾਫ ਚੱਲ ਰਿਹਾ। ਦੋ ਹਜ਼ਾਰ ਇੱਕੀ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਕਾਂਗਰਸ ਨੇ ਇੱਕ ਝੂਠਾ ਪਰਚਾ ਦਿੱਤਾ। ਤਿੰਨ ਸਾਲ ਤੋਂ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੇ ਅਫਸਰ ਉਹਨੂੰ ਡਿਫੈਂਡ ਕਰ ਰਹੇ ਨੇ ਔਰ ਬਿਕਰਮ ਮਜੀਠੀਆ ਤੇ ਜਿਹੜਾ ਡਰੱਗ ਦਾ ਕੇਸ ਦਰਜ ਕੀਤਾ ਸੀ ਝੂਠਾ, ਉਹਦੇ 'ਚ ਅਜੇ ਤੱਕ ਡਰੱਗ ਨਹੀਂ ਲੱਭਿਆ। ਜਦੋਂ ਸੁਪਰੀਮ ਕੋਰਟ ਵਿੱਚ ਜਾ ਕੇ ਮੂਧੇ ਮੂੰਹ ਡਿੱਗੇ, ਫਿਰ ਇਹਨਾਂ ਨੇ ਨਵਾਂ ਪਰਚਾ ਦਰਜ ਕਰਤਾ ਆਮਦਨ ਤੋਂ ਵੱਧ ਜਾਇਦਾਦ ਦਾ। ਹੁਣ ਉਹ 'ਚ ਜਾਇਦਾਦ ਨਹੀਂ ਲੱਭ ਰਹੀ। ਤੁਸੀਂ ਦੇਖੋ ਵੀ ਜਿਹੜਾ ਮੁੱਖ ਮੰਤਰੀ ਪਹਿਲੇ ਦਿਨ ਕਹਿੰਦਾ ਸੀ ਜੀ ਉਨੱਤੀ ਮੋਬਾਈਲ ਲੱਭ ਗਏ ਜੀ, ਇੱਕ ਸੌ ਇਕਤਾਲੀ ਕਰੋੜ ਜੀ, ਪੰਜ ਸੌ ਚਾਲੀ ਕਰੋੜ ਜੀ, ਹਜ਼ਾਰ ਏਕੜ ਜੀ, ਅੱਜ ਮੁੱਖ ਮੰਤਰੀ ਕੋਲੇ ਕੋਈ ਜਵਾਬ ਹੈ? ਅੱਜ ਮੁੱਖ ਮੰਤਰੀ ਕਦੇ ਬੀਪੀ ਵਧਣ ਦੀ ਗੱਲ ਕਰਦੇ ਨੇ। ਸੋ ਬੜੀ ਸਪਸ਼ਟ ਜਿਹੀ ਗੱਲ ਹੈ ਕਿ ਜਦੋਂ ਸਰਕਾਰ ਫੇਲ ਹੋਈ, ਸਰਕਾਰ ਨੇ ਡੰਡਾ ਤੰਤਰ ਵਰਤਣਾ ਸ਼ੁਰੂ ਕੀਤਾ, ਸਰਕਾਰ ਨੇ ਅਦਾਲਤਾਂ ਤੇ ਪਰਦੇ ਪਾਉਣੇ ਸ਼ੁਰੂ ਕੀਤੇ। ਪਰ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹੋ ਜਿਹੀਆਂ ਕਾਰਵਾਈਆਂ ਨਾਲ ਸੱਚ ਨੂੰ ਲੁਕਾ ਲੈਣਗੇ? ਜਿਹੜੀ ਅਦਾਲਤਾਂ ਦੇ ਵਿੱਚ ਵਕੀਲ ਸਾਹਿਬਾਨਾਂ ਤੱਕ ਦੇ ਨਾਲ ਬਦਤਮੀਜ਼ੀ ਕੀਤੀ ਹੈ ਪੰਜਾਬ ਪੁਲਿਸ ਨੇ, ਸਿਰਫ ਇਸ ਗੱਲ ਕਰਕੇ ਕਿ ਕੋਰੀਡੋਰ ਦੇ ਵਿੱਚੋਂ ਆਪਣਾ ਮੋਬਾਈਲ ਵਰਤਦੇ ਨੇ। ਮੈਂ ਪੰਜਾਬ ਪੁਲਿਸ ਦੇ ਡੀਜੀਪੀ ਤੇ ਮੋਹਾਲੀ ਦੇ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਵੀ ਕਿਹੜਾ ਕਾਨੂੰਨ ਕਹਿੰਦਾ ਕਿ ਵਕੀਲ ਅਦਾਲਤ ਦੇ ਕੋਰੀਡੋਰ 'ਚ ਮੋਬਾਈਲ ਨਹੀਂ ਵਰਤ ਸਕਦਾ? ਤੁਸੀਂ ਕੌਣ ਹੁੰਦੇ ਹੋ ਕਿਸੇ ਵਕੀਲ ਨੂੰ ਫੜਨ ਦੇ ਲਈ? ਔਰ ਉਹ ਸਾਡੇ ਵਕੀਲ ਸਾਹਿਬ ਰਵਿੰਦਰ ਸੈਂਪਲਾ ਸਾਹਿਬ, ਸਿਮਰਨ ਟਿਵਾਣਾ, ਉਹਨਾਂ ਨੇ ਬਾਰ ਕਾਉਂਸਲ ਨੂੰ ਵੀ ਇਸ ਗੱਲ ਦੀ ਸ਼ਿਕਾਇਤ ਕੀਤੀ ਹੈ ਕਿ ਕਿਸ ਤਰੀਕੇ ਪੁਲਿਸ ਧੱਕਾ ਕਰ ਰਹੀ ਹੈ। ਔਰ ਦੂਜੇ ਪਾਸੇ ਚਿੱਟੇ ਕੁੜਤੇ ਪਜਾਮੇ, ਨੀਲੀਆਂ ਪੱਗਾਂ ਬਣਾ ਕੇ ਪਤਾ ਨਹੀਂ ਕੈਸੇ ਕੈਸੇ ਅਨਸਰਾਂ ਨੂੰ ਪੰਜਾਬ ਪੁਲਿਸ ਉੱਥੇ ਲੈ ਕੇ ਆਉਂਦੀ ਹੈ। ਆਪ ਹੀ ਕੋਈ ਗਲਤ ਕੰਮ ਕਰਾ ਕੇ ਕੀ ਪੰਜਾਬ ਪੁਲਿਸ ਉੱਥੇ ਇਹ ਕਹਿਣਾ ਚਾਹੁੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਹੜਦੁੰਗ ਮਚਾਇਆ?
ਸੋ ਇਹ ਸਾਰਾ ਫੇਲੀਅਰ ਇਹ ਦਿਖਾਉਂਦਾ ਹੈ ਕਿ ਪੰਜਾਬ ਪੁਲਿਸ ਕੋਲੇ, ਵਿਜੀਲੈਂਸ ਡਿਪਾਰਟਮੈਂਟ ਕੋਲੇ ਤੇ ਮੁੱਖ ਮੰਤਰੀ ਕੋਲੇ ਇਸ ਕੇਸ ਦੇ ਬਾਬਤ ਕੁਝ ਨਹੀਂ। ਤੇ ਹੁਣ ਇੱਕ ਤੀਜਾ ਕੇਸ ਤਿਆਰੀ ਸ਼ੁਰੂ ਹੋ ਗਈ। ਉਹ ਤੀਜੇ ਕੇਸ 'ਚ ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਨੇ ਅੰਮ੍ਰਿਤਸਰ ਤੋਂ ਦੋ ਬੰਦਿਆਂ ਨੂੰ ਇਲੀਗਲੀ ਚੱਕਿਆ, ਦਲਵਿੰਦਰ ਸਿੰਘ, ਤਲਵਿੰਦਰ ਸਿੰਘ। ਉਹਨਾਂ ਨੂੰ ਚੱਕ ਕੇ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਰਾਤ ਨੂੰ ਰੱਖ ਕੇ ਚਾਰ ਹਜ਼ਾਰ ਅੱਠ ਨੰਬਰ ਕਮਰੇ 'ਚ ਟੌਰਚਰ ਕੀਤਾ ਗਿਆ। ਉੱਥੇ ਇੱਕ ਮਿਸਟਰ ਸੈਣੀ ਹੈ ਕੋਈ ਡੀਐਸਪੀ, ਇੱਕ ਮਿਸਟਰ ਬੈਂਸ ਕੋਈ ਚੰਡੀਗੜ੍ਹ ਮੋਹਾਲੀ ਪੁਲਿਸ ਦੇ। ਉਹਨਾਂ ਤੋਂ ਇੱਕ ਜਾਲੀ ਸਟੇਟਮੈਂਟ ਦੇ ਉੱਤੇ ਜ਼ਬਰਦਸਤੀ ਦਸਤਖਤ ਕਰਾਣੇ ਚਾਹੇ, ਪਰ ਉਹਨਾਂ ਨੇ ਦਸਤਖਤ ਕੀਤੇ ਨਹੀਂ। ਉਹ ਟੌਰਚਰ ਸਹਿੰਦੇ ਰਹੇ, ਕੁੱਟਮਾਰ ਸਹਿੰਦੇ ਰਹੇ, ਪਰ ਉਹਨਾਂ ਨੇ ਇਹ ਸਪਸ਼ਟ ਕੀਤਾ ਕਿ ਇਹ ਜਿਹੜਾ ਤੁਸੀਂ ਸਾਨੂੰ ਕਹਿ ਰਹੇ ਹੋ ਕਿ ਜੀ ਇਹ ਪੈਸਾ ਬਿਕਰਮ ਮਜੀਠੀਆ ਦਾ ਅਸੀਂ ਫਲਾਣੀ ਕੰਪਨੀ ਚਲਾਉਂਦੇ ਸੀ, ਅਸੀਂ ਕਹਿੰਦੇ ਲਾਇਆ ਹੀ ਨਹੀਂ ਕਦੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਹੁਣ ਜਦੋਂ ਤੁਹਾਨੂੰ ਡਰੱਗ 'ਚ ਡਰੱਗ ਨਹੀਂ ਲੱਭਿਆ, ਜਾਇਦਾਦ 'ਚ ਜਾਇਦਾਦ ਨਹੀਂ ਲੱਭੀ, ਤਾਂ ਹੁਣ ਤੁਸੀਂ ਇਸ ਤਰੀਕੇ ਨਾਲ ਝੂਠੇ ਗਵਾਹ ਤਿਆਰ ਕਰਨ ਵਾਲੇ ਪਾਸੇ ਨੂੰ ਪੈ ਗਏ। ਮੈਂ ਵਿਜੀਲੈਂਸ ਦੇ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਦਿੱਲੀ ਦੇ ਪ੍ਰੈਸ਼ਰ ਨੀਚੇ ਗਲਤ ਕੰਮ ਕਰ ਤਾਂ ਰਹੇ ਹਾਂ, ਪਰ ਇਹ ਭੁਗਤਣੇ ਅਫਸਰਾਂ ਨੂੰ ਵੀ ਪੈਣੇ ਨੇ, ਅਦਾਲਤਾਂ ਦੇ ਵਿੱਚ ਜਵਾਬ ਦੇਣੇ ਔਖੇ ਹੋ ਜਾਣੇ, ਕਿਉਂਕਿ ਉਹ ਤਾਂ ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ, ਉਹ ਤਾਂ ਹੈਬੀਅਸ ਕਾਰਪਸ ਪੈ ਗਈ ਔਰ ਵਾਰੰਟ ਅਫਸਰ ਨੇ ਜਾ ਕੇ ਜਦੋਂ ਰੇਡ ਕੀਤੀ ਵਿਜੀਲੈਂਸ ਡਿਪਾਰਟਮੈਂਟ, ਫਿਰ ਕਿਉਂ ਭਾਜੜਾਂ ਪਈਆਂ? ਹੁਣ ਵਿਜੀਲੈਂਸ ਡਿਪਾਰਟਮੈਂਟ ਦੀ ਕਰੋ ਨਾ ਪਿਛਲੇ ਤਿੰਨ ਮਹੀਨਿਆਂ ਦੀ ਰਿਕਾਰਡਿੰਗ ਜਨਤਕ, ਉਹਨੂੰ ਪ੍ਰੀਜ਼ਰਵ ਕਰੋ, ਜਨਤਕ ਕਰੋ ਔਰ ਦਿਖਾਓ ਵੀ ਉਹ ਤਲਵਿੰਦਰ ਤੇ ਦਲਵਿੰਦਰ ਲਿਆਂਦੇ ਸੀ ਉਰੇ ਕਿ ਨਹੀਂ ਲਿਆਂਦੇ ਸੀ।
ਦਿੱਲੀ ਦੇ ਵੀ ਕੁਝ ਲੋਕ ਨੇ ਜਿਹੜੇ ਇੱਥੇ ਬੈਠ ਕੇ ਜਿਹੜੇ ਅਗਵਾਈਆਂ ਕਰਦੇ ਨਜ਼ਰ ਆ ਰਹੇ।
ਦੇਖੋ, ਦਿੱਲੀ ਦਾ ਇੱਕ ਕੋਈ ਮਹੇਸ਼ਪੁਰੀ ਹੈ, ਕਹਿੰਦੇ ਰਿਟਾਇਰਡ ਸੀਬੀਆਈ ਦਾ ਅਧਿਕਾਰੀ, ਮਤਲਬ ਇਹਨਾਂ ਕੋਲੇ ਕੰਪੀਟੈਂਟ ਬੰਦੇ ਕੋਈ ਬਚੇ ਨਹੀਂ ਜਿਹੜੇ ਕੇਜਰੀਵਾਲ ਦੇ ਯੈਸਮੈਨ ਨੇ। ਉਹ ਉਰੇ ਲਿਆ ਕੇ ਵਿਜੀਲੈਂਸ ਦੇ ਡਿਪਾਰਟਮੈਂਟ 'ਚ ਹੁਣ ਇਨਕੁਆਇਰੀਆਂ, ਇਨਵੈਸਟੀਗੇਸ਼ਨਾਂ 'ਚ ਬੈਠੇ ਨੇ। ਕਿਸ ਕਪੈਸਿਟੀ 'ਚ ਬੈਠੇ ਨੇ ਜੀ? ਕੌਣ ਹੈ ਜੀ ਰਿਟਾਇਰਡ ਅਧਿਕਾਰੀ? ਕੀ ਸਾਡੇ ਅਫਸਰਾਂ ਨੂੰ ਕੁਝ ਨਹੀਂ ਪਤਾ? ਇੰਨੇ ਪੜ੍ਹ ਲਿਖ ਕੇ ਆਏ ਨੇ, ਇਹ ਕੇਜਰੀਵਾਲ ਦੇ ਰਿਟਾਇਰਡ ਅਧਿਕਾਰੀ ਵੱਧ ਦੱਸ ਸਕਦੇ ਨੇ? ਨਹੀਂ, ਇਹ ਛਡਯੰਤਰ ਰਚਦੇ ਨੇ, ਇਹ ਛਡਯੰਤਰ ਰਚ ਕੇ ਇਹ ਝੂਠੇ ਮੁਕੱਦਮੇ ਬਣਾਉਣਾ ਚਾਹੁੰਦੇ ਨੇ। ਔਰ ਕੋਈ ਵੱਡੀ ਗੱਲ ਨਹੀਂ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਖਿਲਾਫ ਇਹ ਝੂਠੇ ਛਡਯੰਤਰ ਕਰਨੇ ਨੇ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਲੈ ਦੇ ਕੇ ਜੇ ਡਰ ਲੱਗਦਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਦਾ ਲੱਗਦਾ, ਕਿਉਂਕਿ ਕਾਂਗਰਸ ਤਾਂ ਸਮਝੌਤੇ 'ਚ ਹੈ, ਕਾਂਗਰਸ ਤਾਂ ਇਹਨਾਂ ਦੇ ਖਿਲਾਫ ਬੋਲਦੀ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਕਿਉਂਕਿ ਗ੍ਰਾਫ ਉੱਪਰ ਜਾ ਰਿਹਾ ਹੈ, ਲੋਕਾਂ ਦੀ ਪਸੰਦ, ਲੋਕਾਂ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਬਣ ਰਿਹਾ, ਲੋਕਾਂ ਦੇ ਮੁੱਦਿਆਂ ਦੀ as principal opposition Shiromani Akali Dal ਗੱਲ ਕਰ ਰਿਹਾ, ਤਾਂ ਹੁਣ ਐਸੇ ਝੂਠੇ ਪਰਚੇ ਪਾਉਣ ਦੀ ਤਿਆਰੀ ਹੈ। ਤੇ ਇੱਕ ਇਹਨਾਂ ਨੇ ਕੋਈ ਬਿਕਰਮ ਮਜੀਠੀਆ ਦਾ ਸਾਬਕਾ ਪੀਏ, ਜਿਹਨੂੰ ਇਹਨਾਂ ਨੇ ਹਲਕਾ ਇੰਚਾਰਜ ਲਾ ਕੇ, ਤੁਸੀਂ ਦੇਖੋ ਵੀ ਸੌਦੇਬਾਜ਼ੀ ਕੀ ਹੋ ਰਹੀ ਹੈ, ਉਹਨੂੰ ਹਲਕਾ ਇੰਚਾਰਜ ਲਾ ਕੇ ਉਹਦੇ ਕੋਰਟ 'ਚ ਬਿਆਨ ਕਰਾਏ ਨੇ। ਮੈਂ ਕਹਿੰਦਾ ਕਿ ਇਹੀ ਜਿਹੀਆਂ ਬੇਵਕੂਫੀਆਂ ਕਰੋ, ਜੰਮ ਜੰਮ ਕੇ ਕਰੋ, ਸਾਨੂੰ ਤਾਂ ਬਹੁਤ ਵਧੀਆ। ਅਦਾਲਤਾਂ ਦੇ ਵਿੱਚ ਇਹ ਚੀਜ਼ ਜਦੋਂ ਦਿਖਦੀ ਹੈ ਜਾ ਕੇ ਨਾ ਕਿ ਜੀ ਇੱਕ ਪੋਲੀਟੀਕਲ ਬੰਦਾ, ਇੱਕ ਸਾਬਕਾ ਪੀਏ, ਉਹਨੂੰ ਹਲਕਾ ਇੰਚਾਰਜ ਲਾ ਕੇ ਉਹਦੇ ਬਿਆਨ ਕਰਾ ਰਹੇ ਨੇ, ਅਦਾਲਤਾਂ ਇਹ ਸਭ ਕੁਝ ਦੇਖਦੀਆਂ ਨੇ, ਸਟ੍ਰਿਕਚਰਸ ਪਾਸ ਹੋਣਗੇ।
ਕਹਿੰਦੇ ਲਾਈਵ ਲਾਈਵ
ਪਰ ਮੈਂ ਪੰਜਾਬ ਦੇ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਉਂ ਦਿੱਲੀ ਦੇ ਪ੍ਰੈਸ਼ਰ ਨੀਚੇ ਆ ਸਾਰੇ ਗਲਤ ਕੰਮਾਂ 'ਚ ਲੱਗੇ ਹੋ? ਅਸੀਂ ਤਾਂ ਲੜਾਈ ਲੜ ਲਾਂਗੇ ਔਰ ਡਟ ਕੇ ਲੜਾਂਗੇ।
ਲਾਈਵ ਸਟ੍ਰੀਮਿੰਗ ਦੀ ਮੰਗ ਕੀਤੀ ਗਈ ਹੈ ਕਿ ਸਾਰੇ ਕੇਸ ਦੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਸਕੇ।
ਸੌ ਪਰਸੈਂਟ ਜੀ, ਮੀਡੀਆ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਇਸ ਕੇਸ ਨੂੰ ਕਵਰ ਕਰਨ ਦੀ, ਕਿਉਂਕਿ ਅਦਾਲਤ ਦੇ ਅੰਦਰ ਤੇ ਅਦਾਲਤ ਦੇ ਬਾਹਰ ਇਹਨਾਂ ਦੇ ਬਿਆਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅੰਦਰ ਬੇਲ 'ਚ ਰਿਪਲਾਈ ਤੱਕ ਨਹੀਂ ਦੇ ਪਾ ਰਹੇ, ਉਥੇ ਡੇਟਾ ਲੈ ਕੇ ਭੱਜਦੇ ਨੇ, ਬਾਹਰ ਆ ਕੇ ਗੱਲਾਂ ਇਹ ਕਿੱਡੀਆਂ ਕਿੱਡੀਆਂ ਕਰਦੇ। ਇਹਨਾਂ ਨੂੰ ਪੁੱਛੋ ਵੀ ਜੇ ਇਹਦੇ 'ਚ ਤੁਹਾਡੇ ਕੋਲ ਐਸੈਟ ਸੀ, ਜੇ ਐਡੇ ਪੱਕੇ ਪੈਰੀ ਦਿੱਤਾ ਸੀ, ਤਾਂ ਫਿਰ ਹੁਣ ਤੀਜੇ 'ਚ ਜਿਹੜਾ ਫਰਜ਼ੀਵਾੜਾ ਕਰਦੇ ਫਿਰਦੇ ਹੋ, ਇਹ ਕਿਉਂ ਕਰਦੇ ਫਿਰਦੇ ਹੋ? ਹੁਣ ਫਰਜ਼ੀਵਾੜਾ ਹੀ ਕਰ ਰਹੇ ਨੇ ਨਾ ਤੀਜੇ 'ਚ। ਮੈਂ ਜਸਪ੍ਰੀਤ ਜੀ ਬੜੇ ਸਪਸ਼ਟ ਤੌਰ ਤੇ ਕਹਿ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਦੀ ਜਥੇਬੰਦੀ ਹੈ। ਸੁਖਬੀਰ ਸਿੰਘ ਬਾਦਲ ਹੋਣ, ਬਿਕਰਮ ਮਜੀਠੀਆ ਜਾਂ ਜਿੰਨੀ ਸਮੁੱਚੀ ਲੀਡਰਸ਼ਿਪ ਹੈ, ਡਟ ਕੇ ਸਰਕਾਰ ਦੇ ਝੂਠੇ ਛੜਯੰਤਰਾਂ ਦਾ ਮੁਕਾਬਲਾ ਕਰਾਂਗੇ। ਇਹ ਸਾਨੂੰ ਨਹੀਂ ਸਾਨੂੰ ਨਹੀਂ ਡੁਲਾ ਸਕਦੇ, ਪਰ ਹਾਂ ਅਫਸਰਾਂ ਦੀ ਜਵਾਬਦੇਹੀ ਤੈਅ ਹੋਊਗੀ ਜਿਹੜੇ ਕਿ ਦਿੱਲੀ ਦੇ ਪ੍ਰੈਸ਼ਰ ਨੀਚੇ, ਇਹ ਜਿਹੜੇ ਦਿੱਲੀੋਂ ਮਹੇਸ਼ਪੁਰੀ ਵਰਗੇ ਜਾਂ ਹੋਰ ਲਿਆ ਕੇ ਇਹਨਾਂ ਦੇ ਪ੍ਰੈਸ਼ਰ ਨੀਚੇ ਇਹ ਗਲਤ ਦਸਤਖਤ ਕਰਕੇ ਫਰਜ਼ੀਵਾੜਾ ਕਰ ਰਹੇ ਨੇ, ਇਹ ਸਾਰਿਆਂ ਦੀ ਜਵਾਬਦੇਹੀ ਕੋਰਟਾਂ 'ਚ ਹੋਊਗੀ।
ਬਹੁਤ ਬਹੁਤ ਧੰਨਵਾਦ। ਸੋ ਅਰਸ਼ਦੀਪ ਕਲੇਰ ਸੀਗੇ ਜਿਹੜੇ ਇਸ ਸਾਰੇ ਮਾਮਲੇ ਤੇ ਚਰਚਾ ਕਰ ਰਹੇ ਸੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।